ਵੀ ਕਿੱਧਰ ਦੀ ਮਾਲ ਪਸ਼ੂ ਲੈ ਕੇ ਆਉਂਦੇ ਨੇ। ਤੇ ਰਸਤੇ ਦੇ ਵਿੱਚ ਤੁਸੀਂ ਐਂ ਲਾ ਲਓ, ਪਹਿਲਾਂ ਤਾਂ ਥਾਂ ਥਾਂ ਤੇ ਸੂਲਾਂ ਪਈਆਂ ਨੇ। ਜੇ ਸਾਈਕਲ ਤੇ ਲੈ ਕੇ ਆਉਣਗੇ ਤਾਂ ਪਹਿਲਾਂ ਸਾਈਕਲ ਪੈਂਚਰ। ਆ ਲੈ ਵੀ ਆ ਹੁਣੇ ਮੂਹਰੇ ਮੂਹਰੇ ਜਿਹੜਾ ਆਪਣਾ ਕਟਰੂ ਆਪਾਂ ਹੁਣੇ ਵੀਡੀਓ ਪਾਈ ਜਾਂਦੇ ਸੀ, ਕੋਈ ਇਹਦਾ ਰਸਤਾ ਨਹੀਂ ਹੈਗਾ ਤੇ ਕਿਸੇ ਦਾ ਕਟਰੂ ਮਰ ਗਿਆ ਤੇ ਕਟਰੂ ਇਹ ਤਾਇਆ ਜੀ ਲੈ ਕੇ ਆਏ ਨੇ। ਤੇ ਤਾਇਆ ਜੀ, ਪਹਿਲਾਂ ਤਾਂ ਤੁਹਾਨੂੰ ਇਹ ਸਵਾਲ ਪੁੱਛਦੇ ਹਾਂ, ਤੁਸੀਂ ਜਿਵੇਂ ਪਹਿਲਾਂ ਹੁਣ ਇਹ ਕਟਰੂ ਲੈ ਕੇ ਆਏ ਹੋ ਤੇ ਲਿਆਉਂਦਿਆਂ ਨੂੰ ਇੱਥੇ ਬੜੀ ਮੁਸ਼ਕਲ ਆਈ ਹੋਣੀ?
ਬੜੀ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ। ਸੂਲਾਂ ਹੀ ਸੂਲਾਂ ਤਾਂ ਡੰਡੀ 'ਚ ਸਾਰੀਆਂ।
ਹਾਂਜੀ।
ਸੂਲਾਂ ਹੀ ਸੂਲਾਂ ਖਿੰਡਾਈ ਜਾਂਦੇ ਨੇ।
ਤੇ ਇੱਕ ਤੁਹਾਡੀ ਜਿਹੜੀ ਅਸੀਂ ਨਾ ਇੱਥੇ ਵੀਡੀਓ ਬਣਾਉਣ ਲੱਗੇ ਸੀ ਕੱਲ੍ਹ, ਸਾਨੂੰ ਇਸ ਦੀ ਥੋੜ੍ਹੀ ਜਿਹੀ ਮਿਲੀ ਸੀ ਗੱਲ ਤੇ ਕਿਸੇ ਨੇ ਗੱਲ ਸੁਣੀ ਨਹੀਂ ਸੀ, ਮੈਂ ਤਾਂ ਕਰਕੇ ਅੱਜ ਵੀਡੀਓ ਪਾ ਰਿਹਾ। ਤੇ ਵੀ ਇਹਦਾ ਤੁਹਾਡੀ ਕੀ ਮੰਗ ਆ ਵੀ ਤੁਹਾਡੇ ਲਈ ਕੀ ਸਹੂਲਤ ਕੀਤੀ ਜਾਵੇ?
ਬਾਗਲ ਵੱਜਣਾ ਚਾਹੀਦਾ, ਗੇਟ ਲੱਗਣਾ ਚਾਹੀਦਾ ਜੀ।
ਹਾਂਜੀ, ਇਹਦਾ ਮੇਨ ਰਸਤਾ ਉਧਰ ਦੀ ਹੈ ਜੀ ਘਰਾਂ
ਹਾਂ, ਉਧਰ ਦੀ ਹੈ, ਇੱਕ ਨਲਕਾ ਲੱਗਣਾ ਚਾਹੀਦਾ।
ਹਾਂਜੀ, ਤੇ ਇੱਕ ਤਾਂ ਪਾਣੀ ਵਾਸਤੇ ਹੱਥ ਧੋਣ ਲਈ, ਕਿਉਂਕਿ ਕੱਟ ਵੱਢ ਕਰਦੇ ਆ, ਖੱਲ ਉਧੇੜਦੇ ਨੇ, ਤੇ ਹੱਥ ਧੋਣ ਦੇ ਲਈ ਇੱਥੇ ਕੋਈ ਨਲਕੇ ਦਾ ਪ੍ਰਬੰਧ ਕੀਤਾ ਜਾਵੇ। ਨੰਬਰ 2 ਤੇ ਇੱਥੇ ਕੋਈ ਟੋਆ ਖੁਦਾਈ ਕੀਤੀ ਜਾਵੇ, ਜਿਹੜੇ ਹੱਡ ਇੱਕ ਥਾਂ ਤੇ ਜਾਣ। ਤੁਹਾਨੂੰ ਛੋਟੇ ਮੋਟੇ ਤਾਂ ਇੱਥੇ ਹੱਡ ਦੀਂਹਦੇ ਨਹੀਂ, ਮੈਨੂੰ ਲੱਗਦਾ ਸਕੂਲਾਂ 'ਚ ਹੀ ਫਿਰਦੇ ਹੋਣਗੇ।
ਹੋਰ ਜੀ, ਦੂਰ ਲੈ ਜਾਂਦੇ ਕੁੱਤੇ ਚੱਕ ਕੇ।
ਆਹ ਦੇਖੋ, ਕਿਉਂਕਿ ਜਿਹੜੀਆਂ ਮੈਂ ਗੱਲਾਂ ਕਹਿ ਰਿਹਾ ਇਹ ਸੱਚ ਨੇ, ਵਾਪਰਦੀਆਂ ਨੇ, ਤੁਹਾਡੇ ਸਾਹਮਣੇ ਆ। ਇੱਕ ਦੋ ਬੰਦੇ ਹੀ ਰਹਿ ਗਏ ਹਨਾ ਜੀ ਤਾਇਆ ਜੀ, ਤੁਸੀਂ ਪਸ਼ੂ ਲੈ ਕੇ ਆਉਣ ਵਾਲੇ?
ਦੋ ਬੰਦੇ ਰਹਿ ਗਏ ਜੀ।
ਪਿੰਡ ਦੇ ਵਿੱਚ ਸਿਰਫ ਦੋ ਬੰਦੇ ਰਹਿ ਗਏ ਨੇ ਜਿਹੜੇ ਪਸ਼ੂ ਲੈ ਕੇ ਆਉਂਦੇ ਨੇ। ਇਹ ਵੀ ਇੱਕ ਦਿਨ
ਸਾਨੂੰ ਚਾਰ ਚੁਫੇਰੇ ਸੂਲਾਂ ਨੇ।
ਚਾਰ ਚੁਫੇਰੇ ਕਿਵੇਂ ਜੀ?
ਚਾਰ ਚੁਫੇਰੇ ਸੂਲਾਂ ਨੇ ਲਾਂਘੇ 'ਚ।
ਹਾਂਜੀ, ਹਾਂਜੀ।
ਹਾਂ, ਡੰਡੀ 'ਚ ਮੋੜੀਆਂ ਟੋਕਦੇ ਨੇ, ਕਰਦੇ ਨੇ। ਹਾਂਜੀ, 20 ਰੁਪਏ ਪੈਂਚਰ ਵਾਲਾ ਲੈ ਲੈਂਦਾ, ਅਸੀਂ ਕੀ ਕਰਾਂਗੇ?
ਸਹੀ ਗੱਲ ਹੈ ਜੀ। ਤੇ ਇਹਨਾਂ ਨੂੰ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ, ਜਦੋਂ ਮਾਲ ਪਸ਼ੂ ਲੈ ਕੇ ਆਉਂਦੇ ਨੇ, ਜਿਹਦਾ ਪਸ਼ੂ ਮਰਦਾ ਗਾ, ਘਰੋਂ ਚੱਕ ਕੇ ਲੈ ਕੇ ਆਉਂਦੇ ਆ, ਵੀ ਇਹਨਾਂ ਨੂੰ ਕਿਹੜਾ ਕੋਈ, ਤੁਹਾਨੂੰ ਕੋਈ ਖਰਚਾ ਪਾਣੀ ਵੀ ਦਿੰਦੇ ਆ ਜੀ?
ਨਹੀਂ, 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 ਕੋਈ ਬਸ ਜਿਹੜੇ ਕੋਈ ਕਿਸਾਨ ਨੇ ਕਣਕ ਦਿੰਦੇ ਨੇ, ਉਹਨਾਂ ਚੱਕਦੇ ਆ, ਦੂਜਿਆਂ ਨੂੰ ਅਸੀਂ ਜਵਾਬ ਹੀ ਦੇ ਦਿੰਦੇ ਆ।
ਹਾਂ ਜੀ। ਠੀਕ ਹੈ ਜੀ। ਹੱਕ ਵੀ ਬਣਦਾ ਜੀ, ਫਿਰ ਇੱਥੇ ਗੰਦ 'ਚ ਹੱਥ ਮਾਰਨਾ ਕਿਹੜਾ ਸੌਖਾ ਪਿਆ ਗਾ।
ਔਖਾ ਹੈ।
ਪਹਿਲਾਂ ਤਾਂ ਇੱਥੇ ਤੁਸੀਂ ਜਾਓਗੇ ਰਸਤੇ ਦੇ ਵਿੱਚ ਸੂਲਾਂ ਛੱਡੋ, ਪਹਿਲਾਂ ਗੰਦ ਉੱਤੇ ਦੀ ਲੰਘਣਾ ਪੈਂਦਾ।
ਹਾਂ ਜੀ।
ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਇੱਥੇ ਤਾਂ ਵੀ ਬੰਦੇ ਆਉਂਦੇ ਨੇ, ਵੀ ਇੱਥੇ ਲੋਕ ਇੱਥੇ ਲੈਟਰਿੰਗ ਆ ਕੇ ਬਹਿ ਜਾਂਦੇ ਨੇ।
ਫਿਰਦੇ ਨੇ ਜੀ। ਵਿੱਚ ਬਹਿੰਦੇ ਨੇ।
ਇਹ ਗੱਲਾਂ ਸੱਚ ਨੇ, ਹਕੀਕਤ ਆ। ਆਜੋ ਤੁਹਾਨੂੰ ਦਿਖਾਉਣੇ ਆ ਵੀ ਰਸਤੇ ਦਾ ਵੀ ਹਾਲ। ਤੇ ਵੀ ਇਹ ਰਸਤਾ ਜਿਹੜਾ ਇਹ ਰਸਤਾ ਗਾ, ਇਹ ਜਗ੍ਹਾ ਤਾਂ ਕਿਸੇ ਦੀ ਹੋਰ ਆ ਜੀ, ਹਨਾ, ਜਿਹੜੇ ਵਿੱਚ ਦੀ ਇਹ ਰਸਤਾ ਬਣਾਇਆ ਹੋਇਆ ਤੁਸੀਂ ਨੇ?
ਇਹਦਾ ਜੀ, ਆਪਣੇ ਹਸਪਤਾਲ ਦਾ।
ਅੱਛਾ, ਅੱਛਾ ਜੀ।
ਹਸਪਤਾਲ ਦਾ। ਤੇ ਇੱਧਰ ਸਾਨੂੰ ਸੜਕ ਚਾਹੀਦੀ ਆ।
ਠੀਕ ਹੈ ਜੀ।
ਗੇਟ ਚਾਹੀਦਾ।
ਹਾਂਜੀ, ਉਧਰ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ ਜਿੱਧਰੋਂ ਸਾਰਾ ਰਸਤਾ ਬੰਦ ਸੀਗਾ, ਉਧਰਲੀ ਸਾਈਡ ਗੇਟ ਚਾਹੀਦਾ ਗਾ।
ਕੱਲ੍ਹ ਨੂੰ ਸਾਨੂੰ ਬੰਦ ਵੀ ਕਰ ਸਕਦੇ ਨੇ।
ਇਹ ਤਾਂ ਕਦੋਂ ਵੀ ਬੰਦ ਹੋ ਸਕਦਾ। ਆਜੋ ਤੁਹਾਨੂੰ ਦਿਖਾਉਣੇ ਆ ਜਿਹੜਾ ਰਸਤੇ ਦੇ ਵਿੱਚ ਦੀ ਇਹ ਲੈ ਕੇ ਆਉਂਦੇ ਆ। ਤੁਹਾਨੂੰ ਸਕੂਲ ਵੀ ਦਿਖਾਉਣੇ ਆ ਵੀ ਸਕੂਲ ਕਿੱਡਾ ਕੁ ਦੂਰ ਆ, ਕਿੰਨੀ ਕੁ ਨੇੜੇ ਆ। ਤੇ ਆਹ ਦੇਖੋ ਇੱਥੋਂ ਦੀ, ਉਧਰ ਦਿਖਾਈਂ ਬਾਈ ਕੈਮਰਾ ਮਾਰ ਕੇ। ਇੱਥੋਂ ਦੀ ਪਹਿਲਾਂ ਇਸ ਤਰ੍ਹਾਂ, ਆਹ ਦੇਖੋ ਹੁਣ ਅਸੀਂ ਵੀਡੀਓ ਬਣਾ ਰਹੇ ਸੀ, ਕਟਰੂ ਨੂੰ ਹੁਣੀ ਲੈ ਕੇ ਆਏ ਨੇ। ਤੇ ਆਜੋ, ਆਹ ਕੁੱਤੇ ਲੈ ਆ ਵੀ ਗਏ। ਪਹਿਲਾਂ ਇਹਨਾਂ ਨੂੰ ਪਿੱਛੇ ਜਿੱਥੇ ਉਹਨਾਂ ਨੇ ਖੜਾਇਆ ਸੀਗਾ ਸਾਈਕਲ, ਉੱਥੋਂ ਉਹ ਦੇਖੋ ਰੱਸਾ ਲੈ ਗਿਆ ਕੁੱਤਾ ਚੱਕ ਕੇ, ਕਿਉਂਕਿ ਕਤੂਰਾ ਉਸ ਰੱਸੇ ਨਾਲ ਉਹਨੂੰ ਬੰਨ੍ਹਿਆ ਹੋਇਆ ਸੀਗਾ, ਜਿਹੜਾ ਕਟਰੂ ਮਰਿਆ ਹੋਇਆ ਸੀਗਾ। ਤੇ ਇੱਥੋਂ ਕਈ ਵਾਰ ਤਾਂ ਇੱਦਾਂ ਦਾ ਵੀ ਸਿਸਟਮ ਹੋ ਜਾਂਦਾ, ਇੱਥੇ ਖੜ੍ਹਾ ਕੇ ਸਾਈਕਲ ਜਦੋਂ ਕੁੱਤੇ ਨੂੰ ਚੱਕਦੇ ਆ, ਆਪਣਾ ਸੌਰੀ, ਜਦੋਂ ਕੋਈ ਸੂਲਾਂ ਚੱਕਦੇ ਨੇ ਇੱਥੋਂ, ਪਹਿਲਾਂ ਤਾਂ ਕਈ ਵਾਰ ਕਹਿੰਦੇ ਵੀ ਸਾਈਕਲ ਨੂੰ ਖਿੱਚ ਲੈਂਦੇ ਨੇ ਕੁੱਤੇ, ਜਿਹੜਾ ਉੱਤੇ ਕੋਈ ਕਟਰੂ ਬਸਰੂ ਹੁੰਦਾ ਗਾ। ਤੇ ਆਹ ਦੇਖੋ ਤੁਹਾਡੇ ਸਾਹਮਣੇ ਆ, ਇੱਧਰ ਜਿਹੜਾ ਆਪਣਾ ਆਹ ਰਸਤਾ ਦਿਖਾ ਦੇ ਬਈ ਪਹਿਲਾਂ ਤਾਂ ਸਾਰਾ। ਐਦਾਂ ਦਾ ਹਾਲ ਆ ਹੱਡਾਰੋੜੀ ਦਾ ਤੇ ਕੋਈ ਕਿਸੇ ਦਾ ਧਿਆਨ ਨਹੀਂ ਹੈਗਾ ਇਸ ਵੱਲ, ਪਰ ਇਸ ਚੀਜ਼ਾਂ ਨੂੰ ਕੋਈ ਕੋਈ ਦੇਖਦਾ ਖਿਆਲ ਨਾਲ, ਅਸਲ ਤਾਂ ਕਿਸੇ ਨੇ ਦੇਖੀ ਨਹੀਂ ਅੱਜ ਤੱਕ। ਤੇ ਕਿਉਂਕਿ ਮੈਂ ਵੀ ਅੱਜ ਅੱਕ ਕੇ ਜਿਹੜੇ ਇਹ ਵੀਡੀਓ ਬਣਾ ਕੇ ਪਾ ਰਿਹਾ। ਤੇ ਇੱਧਰ ਮੇਰੇ ਪਿੱਛੇ ਜੋਈਆਂ ਰੋਡ Akkanwali, ਇੱਧਰ ਜਿਹੜੀ ਇਹ ਮੇਨ ਸੜਕ ਆਉਂਦੀ ਆ, ਇੱਥੋਂ ਮੇਨ ਗੇਟ ਆ ਗਿਆ ਜਿਹੜਾ ਸਕੂਲ ਦਾ। ਤੇ ਇਹ ਜਿਹੜਾ ਆਪਣਾ ਸਾਰਾ ਸਕੂਲ ਆ, ਉਹ ਧੁਰ ਦੀ ਧੁਰ ਸਕੂਲ ਦੀ ਬਾਊਂਡਰੀ ਆ ਜਿਹੜੀ ਆਪਣੀ ਇਹ ਵੱਜੀ ਹੋਈ ਆ। ਉੱਥੋਂ ਦੀ ਜਿਹੜੇ ਕੁੱਤੇ ਨੇ ਹੱਡ ਚੱਕ ਕੇ ਫੇਰ ਵੀ ਗਰਾਊਂਡ ਦੇ ਵਿੱਚ, ਜਿਹੜੇ ਖੇਡਾਂ ਵਾਲੇ ਗਰਾਊਂਡ ਬਣੇ ਹੋਏ ਆ, ਉੱਥੇ ਗਰਾਊਂਡ ਦੇ ਵਿੱਚ ਕੁੱਤੇ ਹੱਡ ਲੈ ਜਾਂਦੇ ਨੇ। ਤੇ ਇੱਥੇ ਸਕੂਲ ਦੇ ਵਿੱਚ ਅੰਦਰ ਵੀ ਹੱਡ ਹੀ ਹੱਡ ਮਿਲਣਗੇ ਤੁਹਾਨੂੰ, ਕਿਉਂਕਿ ਹੱਡਾਰੋੜੀ ਦੇ ਵਿੱਚੋਂ ਤਾਂ ਹੱਡ ਮਿਲਦੇ ਨਹੀਂ, ਪਰ ਸਕੂਲ ਦੇ ਵਿੱਚੋਂ ਜ਼ਰੂਰ ਮਿਲ ਜਾਣਗੇ, ਜਾਂ ਸਾਈਡਾਂ ਵਾਲੀਆਂ ਜ਼ਮੀਨਾਂ ਨੇ, ਇੱਥੋਂ ਮਿਲ ਜਾਣਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। Thank you.